ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਤੇਈ ਮਾਰਚ ਦੇ ਸ਼ਹੀਦ ਅਮਰ ਹਨ, ਤੇਈ ਮਾਰਚ ਦੇ ਸ਼ਹੀਦ ਅਮਰ ਹਨ।
ਮੈਂ ਬਖਤੌਰ ਸਿੰਘ ਜੀ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ। ਅਸੀਂ ਅੱਜ ਸੰਯੁਕਤ ਕਾ ਮੋਰਚੇ ਦੀ ਕਾਲ ਸੀਗੀ ਕਿ ਅਸੀਂ ਸਾਰੀਆਂ ਜਥੇਬੰਦੀਆਂ ਨੇ, ਸਾਰੇ ਮੋਰਚਿਆਂ ਨੇ, ਭਰਾਤਰੀ ਜਥੇਬੰਦੀਆਂ ਨੇ ਰਲ ਕੇ ਜਿਹੜਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਇਹਨਾਂ ਦਾ ਸ਼ਹੀਦੀ ਦਿਹਾੜਾ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਮਨਾਵਾਂਗੇ। ਉਸੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਸ਼ਹੀਦ ਭਗਤ ਸਿੰਘ ਪਾਰਕ ਹੈ, ਜਿੱਥੇ ਸਰਦਾਰ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਹੈ, ਬੁੱਤ ਲੱਗਿਆ, ਅਸੀਂ ਉਹਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ।
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਪਿੰਡ ਹਰੀਆਲਾ ਜੀ। ਅੱਜ ਅਸੀਂ ਸਾਡੇ ਸੰਯੁਕਤ ਮੋਰਚੇ ਕੰਨੀਓਂ ਸਾਰੇ ਭਾਰਤ ਦੇ ਵਿੱਚ ਕਾਲ ਆਈ ਸੀ ਕਿ ਸ਼ਹੀਦਾਂ ਦੀ ਜਿਹੜਾ ਸ਼ਰਧਾਂਜਲੀ ਸਮੂਹ ਸਮੂਹ ਦੇ ਵਿੱਚ ਜਿੱਥੇ ਜਿੱਥੇ ਵੀ ਆਪਣੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੱਥੇ ਵੀ ਕੋਈ ਪ੍ਰੋਗਰਾਮ ਸ਼ਹੀਦਾਂ ਦੀਆਂ ਉੱਥੇ ਆਪਣੀਆਂ ਤਸਵੀਰਾਂ ਲੱਗੀਆਂ, ਬੁੱਤ ਲੱਗੇ ਆ, ਉੱਥੇ ਜਾ ਕੇ ਸਰਧਾ ਦੇ ਫੁੱਲ ਭੇਟ ਕਰਨੇ ਆ। ਉਹਦੇ ਸਬੰਧ 'ਚ ਅਸੀਂ ਸਾਰੀ ਸਾਰੇ ਸਾਡੇ ਫਰੀਦਕੋਟ ਦੇ ਸੰਯੁਕਤ ਮੋਰਚੇ ਦੇ ਸਾਰੇ ਤੇਰਾਂ ਚੌਦਾਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਇੱਥੇ ਆਏ ਹਾਂ। ਤੇ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਸੰਯੁਕਤ ਮੋਰਚਾ ਜਿਹੜਾ ਅੱਗੇ ਤੋਂ ਵੀ ਜਿਹੜਾ ਕੋਈ ਵਧੀਕੀਆਂ ਕਰ ਰਹੀ ਹੈ ਗੌਰਮੈਂਟ, ਉਹਦੇ ਉਹਦੇ ਉਹਦੀਆਂ ਵਧੀਕੀਆਂ ਨੂੰ ਰੋਕਣ ਵਾਸਤੇ ਅਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਈਏ। ਇਹੀ ਕਹਿੰਦਾ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਦਾ ਖਾਲਸਾ, ਸ੍ਰੀ ਵਾਹਿਗੁਰੂ ਦੀ ਫਤਿਹ।
ਮੈਂ ਸੁਖਜਿੰਦਰ ਸਿੰਘ ਤੁੰਬੜਪੰਨ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਫਰੀਦਕੋਟ। ਅੱਜ ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੇ ਇਸ ਸ਼ਹੀਦੀ ਦਿਹਾੜੀ ਦੇ ਉੱਤੇ ਅਸੀਂ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਜਿੱਥੇ ਸ਼ਹੀਦਾਂ ਨੂੰ ਫੁੱਲ ਅਰਪਿਤ ਕੀਤੇ ਆ, ਸ਼ਰਧਾਂਜਲੀ ਭੇਟ ਕੀਤੀ ਆ, ਉੱਥੇ ਨਾਲ ਹੀ ਜਿਹੜਾ ਸਾਡਾ ਦੂਜਾ ਹੁਕਮ ਸੀਗਾ ਕਿ ਅੱਜ ਦੇ ਦਿਨ ਅਸੀਂ ਲੋਕਤੰਤਰ ਬਚਾਓ ਜਿਹੜਾ ਇਹਦਾ ਜਿਹੜਾ ਸੰਘਰਸ਼ ਸ਼ੁਰੂ ਕੀਤਾ ਔਰ ਸ਼ਹੀਦਾਂ ਦੀ ਸੋਚ ਦੇ ਅਨੁਸਾਰ ਜਿਹੜਾ ਅਸੀਂ ਮੋਦੀ ਭਜਾਓ ਤੇ ਦੇਸ਼ ਬਚਾਓ ਦਾ ਜਿਹੜਾ ਅੱਜ ਜਿਹੜਾ ਅਸੀਂ ਸੰਕਲਪ ਆ ਜਿਹੜਾ ਸ਼ਹੀਦਾਂ ਦੇ ਸ਼ਹੀਦੀ ਦਿਨ ਦੇ ਉੱਤੇ ਲਿਆ। ਅਸੀਂ ਇਹਦੇ ਵਿੱਚ ਜਿਹੜਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆ ਦੇਸ਼ ਦੀ ਜਿਹੜੀ ਮੋਦੀ ਸਰਕਾਰ ਜਿਹੜੀ ਤਾਨਾਸ਼ਾਹੀ ਤੇ ਤੁਲੀ ਹੋਈ ਆ, ਉਹਨੇ ਜਿਹੜੇ ਕਿਸਾਨਾਂ ਨਾਲ ਮੰਗਾਂ ਮੰਨ ਕੇ ਜਿਹੜਾ ਵਾਅਦਾ ਕਰਕੇ ਮੁੱਕਰੀ ਆ, ਉਹਨੂੰ ਅਸੀਂ ਉਹਦਾ ਤਖਤਾ ਪਲਟ ਕੇ ਹੀ ਦਮ ਲਵਾਂਗੇ। ਇੰਨੀਆਂ ਹੀ ਬੇਨਤੀਆਂ ਅੱਜ ਦੇ ਦਿਨ ਤੇ ਅਸੀਂ ਔਰ ਸਹੁੰ ਖਾ ਕੇ ਅਸੀਂ ਇਸ ਸੰਘਰਸ਼ ਦੇ ਵਿੱਚ ਕੁੱਦੇ ਅੱਜ ਦੁਬਾਰਾ ਤੋਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।